ਹੁਣ ਜੇਲ੍ਹ ਜਾਇਆਂ ਰੁਕਿਆ ਨਹੀਂ ਜਾਣਾ। ਹੁਣ ਉਹਨਾਂ ਨੂੰ ਕੋਈ ਵੀ ਤਾਕਤ, ਕੋਈ ਵੀ ਉਹਨਾਂ ਦੇ ਜਿਹੜੇ ਇਹ ਢੋਂਗ ਕਰਦੇ ਆ ਰੋਜ਼, ਕਿਸੇ ਚੀਜ਼ ਤੋਂ ਬਚਿਆ ਨਹੀਂ ਜਾਣਾ, ਜੇਲ੍ਹ ਜਾਣਾ ਪੈਣਾ।
ਕਹਿ ਰਹੇ ਨੇ ਨਾਲ ਕਿ ਉਹ ਜਿਹੜੀ ਚੋਣਾਂ ਆ ਰਹੀਆਂ ਨੇ, ਲੋਕ ਸਭਾ ਚੋਣਾਂ, ਉਹਦੇ ਵਿੱਚ ਵੱਖ-ਵੱਖ ਥਾਵਾਂ ਤੇ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਭਾਜਪਾ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਮਨ 'ਚ ਡਰ ਪੈ ਗਿਆ ਕਿਤੇ ਲੋਕ ਸਭਾ 'ਚ ਹਾਰ।
ਬਿਲਕੁਲ, ਉਹਨਾਂ ਨੂੰ ਕਿੰਨਾ ਭਰਵਾਂ ਹੰਗਾਰਾ ਮਿਲਿਆ ਸਾਰੇ ਦੇਸ਼ ਨੇ ਦੇਖਿਆ। ਜਦੋਂ ਪੰਜ ਸੂਬਿਆਂ ਦੇ ਚੋਣ ਨਤੀਜੇ ਆਏ ਐ, ਨੋਟਾ ਤੋਂ ਥੱਲੇ ਜੇ ਕਿਸੇ ਨੂੰ ਵੋਟਾਂ ਪਈਆਂ ਤੇ Kejriwal ਨੂੰ।
bjp ਵੱਲੋਂ ਜਿੱਥੇ ਕਿ ਬਦਲਾਖੋਰੀ ਦੀ ਨੀਤੀ ਨੂੰ ਲੈ ਕੇ ਜਿੱਥੇ ਸੰਮਨ ਜਾਰੀ ਕੀਤੇ ਜਾ ਰਹੇ ਨੇ, ਸੰਮਨ ਭੇਜੇ ਜਾ ਰਹੇ ਨੇ, ਕਿ ਉਹਨਾਂ ਦੇ ਨਾ ਤਾਂ ਕੋਈ ਭ੍ਰਿਸ਼ਟਾਚਾਰੀ ਦਾ ਸਾਬਤ ਹੋਇਆ ਤੇ ਨਾ ਜਿਹੜੇ ਭ੍ਰਿਸ਼ਟਾਚਾਰ ਕੀਤੇ ਪੈਸੇ ਬਰਾਮਦ ਹੋਏ ਨੇ ਸੰਜੇ ਸਿੰਘ।
ਉਹ ਆਂਹਦੇ ਹੁੰਦੇ ਨਾ, ਚੋਰ ਮਚਾਏ ਸ਼ੋਰ, Kejriwal ਸਾਹਿਬ ਤਾਂ ਉਹ ਗੱਲ ਕਰ ਰਹੇ ਆ। ਪੰਜਾਬ ਦੀ ਵਿਜੀਲੈਂਸ ਕਾਰਵਾਈ ਕਰੇ ਤਾਂ ਉਦੋਂ ਕਹਿ ਦਿੰਦੇ ਭ੍ਰਸ਼ਟਾਚਾਰ ਤੇ ਵਾਰ, ਪਰ ਜੇ ਈਡੀ ਕੋਈ ਸੰਮਨ ਭੇਜੇ ਤੇ ਕਹਿ ਦਿੰਦੇ ਅਤਿਆਚਾਰ। ਦੇਸ਼ ਦਾ ਸੰਵਿਧਾਨ ਹੈ, ਦੇਸ਼ ਦੇ ਵਿੱਚ ਕਾਨੂੰਨ ਹੈ, ਦੇਸ਼ ਦੇ ਵਿੱਚ ਕੋਰਟ ਹੈ। ਉਹਨਾਂ ਨੂੰ ਲੱਗਦਾ ਜੇ ਸੰਮਨ ਇਲੀਗਲ ਹੈ ਤੇ ਕੋਰਟਾਂ 'ਚ ਜਾਣ। ਅੱਜ ਹਾਲਾਤ ਇਹ ਬਣੇ ਹੈ ਕਿ ਉਹਨਾਂ ਦੇ ਡਿਪਟੀ ਚੀਫ ਮਿਨਿਸਟਰ ਅੰਦਰ ਹੈ, ਐਮਪੀ ਅੰਦਰ ਹੈ। ਅੱਜ ਸਿੱਧ ਹੋ ਗਿਆ, ਮਨੀ ਟ੍ਰੇਲ ਸਿੱਧ ਹੋ ਗਈ, ਕਿਹਨੇ ਕਿਵੇਂ ਪੈਸਾ ਲਿਆ, ਕਿੱਥੋਂ ਪੈਸਾ ਗਿਆ, ਕਿਹਦੇ ਕੋਲੋਂ ਗਿਆ, ਕਿਵੇਂ ਪੈਸਾ ਖਾਧਾ, ਇਹ ਸਿੱਧ ਹੋ ਗਿਆ। ਇਹ ਕੋਈ ਇਹ ਚੀਜ਼ਾਂ ਲੁਕੀਆਂ ਛਿਪੀਆਂ ਨਹੀਂ। ਅੱਜ ਸੁਪਰੀਮ ਕੋਰਟ ਦੇ ਵਿੱਚ ਸਾਰੇ ਸਰਕਾਰੀ ਵਕੀਲਾਂ ਨੇ ਜਿਹੜੇ ਉੱਥੇ ਕਾਗਜ਼ ਦਾਇਰ ਕੀਤੇ ਆ, ਇਹਨਾਂ ਦੇ ਖਿਲਾਫ ਹਰ ਚੀਜ਼ ਪਬਲਿਕ ਡੋਮੇਨ 'ਚ ਆ ਗਈ ਹੈ, ਕਿਵੇਂ ਪੈਸਾ ਖਾਧਾ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਭਾਜਪਾ ਦੇ ਪੰਜਾਬ ਦੇ ਜਨਰਲ ਸੈਕਟਰੀ ਪਰਮਿੰਦਰ ਸਿੰਘ ਬਰਾੜ ਨਾਲ ਗੱਲਬਾਤ ਕਰਾਂਗੇ। ਉਹਨਾਂ ਦਾ ਕੀ ਕਹਿਣਾ ਕਿ ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਦੇ ਹਾਲਾਤਾਂ ਤੇ ਗੱਲਬਾਤ ਕਰਾਂਗੇ, ਪੰਜਾਬ ਦੇ ਭਖਦੇ ਮੁੱਦਿਆਂ ਤੇ ਵੀ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਰਮਿੰਦਰ ਜੀ, ਜੇਕਰ ਗੱਲ ਕਰੀਏ, Kejriwal ਵੱਲੋਂ ਲਗਾਤਾਰ bjp ਦੇ ਤੰਜ਼ ਕੱਸੇ ਜਾਂਦੇ ਨੇ ਕਿ bjp ਵੱਲੋਂ ਜਿੱਥੇ ਕਿ ਬਦਲਾਖੋਰੀ ਦੀ ਨੀਤੀ ਨੂੰ ਲੈ ਕੇ ਜਿੱਥੇ ਸੰਮਨ ਜਾਰੀ ਕੀਤੇ ਜਾ ਰਹੇ ਨੇ, ਸੰਮਨ ਭੇਜੇ ਜਾ ਰਹੇ ਨੇ, ਕਿ ਉਹਨਾਂ ਦੇ ਨਾ ਤਾਂ ਕੋਈ ਭ੍ਰਿਸ਼ਟਾਚਾਰੀ ਦਾ ਸਾਬਤ ਹੋਇਆ ਤੇ ਨਾ ਜਿਹੜੇ ਭ੍ਰਿਸ਼ਟਾਚਾਰ ਕੀਤੇ ਪੈਸੇ ਬਰਾਮਦ ਹੋਏ ਨੇ ਸੰਜੇ ਸਿੰਘ ਤੋਂ।
ਉਹ ਆਂਹਦੇ ਹੁੰਦੇ ਨਾ, ਚੋਰ ਮਚਾਏ ਸ਼ੋਰ, Kejriwal ਸਾਹਿਬ ਤਾਂ ਉਹ ਗੱਲ ਕਰ ਰਹੇ ਆ। ਪੰਜਾਬ ਦੀ ਵਿਜੀਲੈਂਸ ਕਾਰਵਾਈ ਕਰੇ ਤਾਂ ਉਦੋਂ ਕਹਿ ਦਿੰਦੇ ਭ੍ਰਸ਼ਟਾਚਾਰ ਤੇ ਵਾਰ, ਪਰ ਜੇ ਈਡੀ ਕੋਈ ਸੰਮਨ ਭੇਜੇ ਤੇ ਕਹਿ ਦਿੰਦੇ ਅਤਿਆਚਾਰ। ਦੇਸ਼ ਦਾ ਸੰਵਿਧਾਨ ਹੈ, ਦੇਸ਼ ਦੇ ਵਿੱਚ ਕਾਨੂੰਨ ਹੈ, ਦੇਸ਼ ਦੇ ਵਿੱਚ ਕੋਰਟ ਹੈ।
ਜੀ।
ਉਹਨਾਂ ਨੂੰ ਲੱਗਦਾ ਜੇ ਸੰਮਨ ਇਲੀਗਲ ਹੈ ਤੇ ਕੋਰਟਾਂ 'ਚ ਜਾਣ। ਅੱਜ ਹਾਲਾਤ ਇਹ ਬਣੇ ਹੈ ਕਿ ਉਹਨਾਂ ਦੇ ਡਿਪਟੀ ਚੀਫ ਮਿਨਿਸਟਰ ਅੰਦਰ ਹੈ, ਐਮਪੀ ਅੰਦਰ ਹੈ। ਅੱਜ ਸਿੱਧ ਹੋ ਗਿਆ, ਮਨੀ ਟ੍ਰੇਲ ਸਿੱਧ ਹੋ ਗਈ, ਕਿਹਨੇ ਕਿਵੇਂ ਪੈਸਾ ਲਿਆ, ਕਿੱਥੋਂ ਪੈਸਾ ਗਿਆ, ਕਿਹਦੇ ਕੋਲੋਂ ਗਿਆ, ਕਿਵੇਂ ਪੈਸਾ ਖਾਧਾ, ਇਹ ਸਿੱਧ ਹੋ ਗਿਆ।
ਇਹ ਕੋਈ ਇਹ ਚੀਜ਼ਾਂ ਲੁਕੀਆਂ ਛਿਪੀਆਂ ਨਹੀਂ। ਅੱਜ ਸੁਪਰੀਮ ਕੋਰਟ ਦੇ ਵਿੱਚ ਸਾਰੇ ਸਰਕਾਰੀ ਵਕੀਲਾਂ ਨੇ ਜਿਹੜੇ ਉੱਥੇ ਕਾਗਜ਼ ਦਾਇਰ ਕੀਤੇ ਆ, ਇਹਨਾਂ ਦੇ ਖਿਲਾਫ ਹਰ ਚੀਜ਼ ਪਬਲਿਕ ਡੋਮੇਨ 'ਚ ਆ ਗਈ ਹੈ, ਕਿਵੇਂ ਪੈਸਾ ਖਾਧਾ ਇਹਨਾਂ ਨੇ। ਤੇ Kejriwal ਸਾਹਿਬ ਰੌਲਾ ਉੱਚੀ ਉੱਚੀ ਤਾਂ ਪਾਉਂਦੇ ਆ, ਤਾਂ ਕਹਿੰਦੇ ਆ ਕਿ ਕਰ ਦੋ ਜੇਲ੍ਹ ਕੇ ਅੰਦਰ। ਉਹਨਾਂ ਨੂੰ ਪਤਾ ਹੁਣ ਜੇਲ੍ਹ 'ਚ ਜਾਣਾ, ਹੁਣ ਜੇਲ੍ਹ ਜਾਇਆ ਰੁਕਿਆ ਨਹੀਂ ਜਾਣਾ। ਹੁਣ ਉਹਨਾਂ ਨੂੰ ਕੋਈ ਵੀ ਤਾਕਤ, ਕੋਈ ਵੀ ਉਹਨਾਂ ਦੇ ਜਿਹੜੇ ਇਹ ਢੋਂਗ ਕਰਦੇ ਆ ਰੋਜ਼, ਕਿਸੇ ਚੀਜ਼ ਤੋਂ ਬਚਿਆ ਨਹੀਂ ਜਾਣਾ, ਜੇਲ੍ਹ ਜਾਣਾ ਪੈਣਾ ਉਹਨਾਂ ਨੂੰ।
ਇਹ ਵੀ ਕਹਿ ਰਹੇ ਨੇ ਨਾਲ ਕਿ ਉਹ ਜਿਹੜੀ ਚੋਣਾਂ ਆ ਰਹੀਆਂ ਨੇ, ਲੋਕ ਸਭਾ ਚੋਣਾਂ, ਉਹਦੇ ਵਿੱਚ ਵੱਖ-ਵੱਖ ਥਾਵਾਂ ਤੇ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਭਾਜਪਾ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਮਨ 'ਚ ਡਰ ਪੈ ਗਿਆ ਕਿਤੇ ਲੋਕ ਸਭਾ 'ਚ ਹਾਰ ਨਾ ਹੋ
ਆ ਬਿਲਕੁਲ, ਉਹਨਾਂ ਨੂੰ ਕਿੰਨਾ ਭਰਵਾਂ ਹੰਗਾਰਾ ਮਿਲਿਆ ਸਾਰੇ ਦੇਸ਼ ਨੇ ਦੇਖਿਆ। ਜਦੋਂ ਪੰਜ ਸੂਬਿਆਂ ਦੇ ਚੋਣ ਨਤੀਜੇ ਆਏ ਐ, ਨੋਟਾ ਤੋਂ ਥੱਲੇ ਜੇ ਕਿਸੇ ਨੂੰ ਵੋਟਾਂ ਪਈਆਂ ਤੇ Kejriwal ਨੂੰ ਪਈਆਂ, ਆਮ ਆਦਮੀ ਪਾਰਟੀ ਨੂੰ ਪਈਆਂ। ਨਵਾਂ ਇਤਿਹਾਸ ਰਚਿਆ ਗਿਆ। ਉਹਨਾਂ ਨੂੰ ਪਤਾ ਲੱਗ ਗਿਆ ਕਿੰਨੇ ਲੋਕਪ੍ਰਿਯ ਉਹ ਹੈ, ਆਮ ਆਦਮੀ ਪਾਰਟੀ ਕਿੰਨੀ ਲੋਕਪ੍ਰਿਯ ਹੈ, ਕਿੰਨਾ ਲੋਕ ਉਹਨਾਂ ਦੀਆਂ ਗੱਲਾਂ ਤੇ ਝੂਠੇ ਵਾਅਦਿਆਂ ਤੇ ਵਿਸ਼ਵਾਸ ਕਰਦੇ। ਅੱਜ ਦੇਸ਼ ਦੇ ਲੋਕ ਜਾਣ ਚੁੱਕੇ ਹੈ ਕਿ ਕਿਸ ਤਰੀਕੇ ਪੰਜਾਬੀਆਂ ਨੂੰ ਠੱਗਿਆ, ਪੰਜਾਬ ਨੂੰ ਠੱਗਿਆ, ਪੰਜਾਬ ਦੇ ਵਿੱਚ ਝੂਠ ਵੇਚਿਆ। ਅੱਜ ਦੇਸ਼ ਨੇ ਇਹਨਾਂ ਦੇ ਝੂਠ ਨੂੰ ਬਰਦਾਸ਼ਤ ਨਹੀਂ ਕੀਤਾ, ਨੋਟਾ ਤੋਂ ਘੱਟ ਵੋਟਾਂ ਪਈਆਂ। ਤੇ ਦੂਜੇ ਪਾਸੇ ਦੇਸ਼ ਤੇ ਉਹ ਪ੍ਰਧਾਨ ਮੰਤਰੀ ਹੈ ਜਿਨ੍ਹਾਂ 9 ਸਾਲ ਦੇਸ਼ ਦਾ ਕਿਵੇਂ ਵਿਕਾਸ ਕੀਤਾ। ਅੱਜ 32 ਸਾਲ ਹੋ ਗਏ ਗੁਜਰਾਤ ਸਰਕਾਰ, ਅੱਜ 20 ਸਾਲ ਬਾਅਦ ਦੁਬਾਰਾ ਮੱਧ ਪ੍ਰਦੇਸ਼ ਨੇ ਪੰਜਵੀਂ ਵਾਰੀ ਮੌਕਾ ਦਿੱਤਾ, ਛੱਤੀਸਗੜ੍ਹ ਦੇ ਵਿੱਚ ਸਰਕਾਰ ਬਣੀ, ਰਾਜਸਥਾਨ ਦੇ ਵਿੱਚ ਸਰਕਾਰ ਬਣੀ। ਅੱਜ ਦੇਸ਼ ਵਿਸ਼ਵਾਸ ਕਰ ਰਿਹਾ ਡਬਲ ਇੰਜਨ ਦੀ ਸਰਕਾਰ ਤੇ, ਨੌਜਵਾਨ ਵਿਸ਼ਵਾਸ ਕਰ ਰਿਹਾ ਡਬਲ ਇੰਜਨ ਦੀ ਸਰਕਾਰ ਤੇ।
ਜਾਵੇ। ਡਬਲ ਇੰਜਨ ਦੀ ਗੱਲ ਕੀਤੀ ਹੈ ਤੁਸੀਂ, ਜਿਵੇਂ ਕਿ ਚੰਡੀਗੜ੍ਹ ਮੇਅਰ ਚੋਣ ਦੀ ਗੱਲ ਕਰੀਏ ਤਾਂ ਲੋਕਤੰਤਰ ਦਾ ਉੱਥੇ ਘਾਣ ਕੀਤਾ ਗਿਆ, ਲਗਾਤਾਰ ਸਿਆਸੀ ਰਾਜਨੀਤੀ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਆਪ ਦਾ ਮੇਅਰ ਬਣਨ ਤੋਂ ਬਾਅਦ ਬੀਜੇਪੀ ਵੱਲੋਂ ਇੱਕ ਘਪਲਾ ਕੀਤਾ ਗਿਆ ਉੱਥੇ।
ਦੇਖੋ, ਇਹ ਕੋਰਟ ਦੇ ਵਿੱਚ ਕੇਸ ਹੈ, ਤੇ ਮੈਂ ਕੋਈ ਟਿੱਪਣੀ ਨਹੀਂ ਕਰੂੰਗਾ। ਦੂਜੀ ਗੱਲ, ਜਦੋਂ ਇੱਕ ਆਪੋਜੀਸ਼ਨ ਇਕੱਠੀਆਂ ਹੋ ਜਾਂਦੀਆਂ ਰਾਜ ਸੱਤਾ ਨੂੰ ਪਾਉਣ ਲਈ, ਜੋ ਕੰਮ ਪੰਜਾਬ 'ਚ ਵੀ ਕਰ ਰਹੇ ਹੈ, ਪੰਜਾਬ ਦੇ ਵਿੱਚ ਵੀ ਅੱਜ ਇਤਿਹਾਸ ਹੀ ਬਣੂਗਾ ਕਿ ਇੱਕ ਸੂਬੇ ਦੀ ਸਰਕਾਰ ਹੋਵੇ ਤੇ ਦੂਜਾ ਜਿੱਥੇ ਆਪੋਜੀਸ਼ਨ ਹੋਵੇ, ਦੋਵੇਂ ਇਕੱਠੀਆਂ ਹੋ ਜਾਣ। ਕਦੇ ਵਿਰੋਧੀ ਧਿਰ ਤੇ ਸਰਕਾਰ ਇਕੱਠੀਆਂ ਨਹੀਂ ਹੁੰਦੀਆਂ, ਇਕੱਠੀਆਂ ਹੋ ਕੇ ਸਿਰਫ ਇਸ ਕਰਕੇ ਕਿ ਇਹ ਭ੍ਰਸ਼ਟਾਚਾਰ ਨਾਲ ਲਿਪਤ ਲੋਕ ਹੈ ਤੇ ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਕੋਈ ਵਿਜ਼ਨ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਖਿਲਾਫ ਕੋਈ ਗੱਲ ਕਰਨ ਨੂੰ ਨਹੀਂ। ਆਪਦੀ ਆਂਹਦੇ ਹੁੰਦੇ ਆ ਨਾ, ਚੋਰ ਨੂੰ ਆਪਦਾ ਪਾਲਾ ਮਾਰਦਾ, ਇਹਨਾਂ ਨੂੰ ਆਪਦਾ ਪਾਲਾ ਮਾਰਦਾ, ਇਸ ਕਰਕੇ ਇਕੱਠੇ ਹੋਏ ਆ ਅੱਜ।
ਬਰਾੜ ਸਾਹਿਬ, ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਭਾਨੇ ਸਿੱਧੂ ਦੇ ਮਾਮਲੇ ਨੂੰ ਲੈ ਕੇ ਪਹਿਲਾਂ ਸਰਕਾਰ ਨੇ ਐਲਾਨ ਕੀਤਾ ਕਿ 10 ਫਰਵਰੀ ਨੂੰ ਭਾਨੇ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਊਗਾ। ਦੂਜੇ ਪਾਸੇ ਫਿਰ ਭਾਨੇ ਸਿੱਧੂ ਦੀ ਜਿਹੜੀ ਭੈਣ ਸੀ, ਉਹ ਟੀਚਰ ਸੀ, ਉੱਤੇ ਵੀ 307 ਦਾ ਪਰਚਾ ਦਰਜ ਕਰ ਦਿੱਤਾ ਗਿਆ ਤੇ ਭਾਨੇ ਤੇ ਵੀ, ਤੇ ਉਸ ਤੋਂ ਬਾਅਦ ਲੱਖਾ ਸਿਧਾਣੇ ਤੇ ਵੀ ਇੱਕ ਪਰਚਾ ਦਰਜ ਕੀਤਾ ਜਾਂਦਾ।
ਇਹ ਧਰਨੇ ਤੇ ਅੰਦੋਲਨ ਚੋਂ ਨਿਕਲੀ ਹੋਈ ਆਮ ਆਦਮੀ ਪਾਰਟੀ ਸੀ, ਜਿਹੜੀ ਗੱਲ ਕਰਦੀ ਸੀਗੀ ਲੋਕਪਾਲ ਦੀ, ਜਿਹੜੀ ਗੱਲ ਕਰਦੀ ਸੀ ਲੋਕਾਂ ਦੀ ਆਵਾਜ਼ ਦੀ, ਜਿਹੜੀ ਲੋਕਾਂ ਦੀ ਆਵਾਜ਼ ਬਣਨ ਦੀ ਗੱਲ ਕਰਦੀ ਸੀ। ਅੱਜ ਇਹ ਉਹ ਪਾਰਟੀ ਹੈ ਜਿਹੜੀ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਹੜਾ ਕੋਈ ਸਰਕਾਰ ਦੇ ਖਿਲਾਫ ਕੋਈ ਆਵਾਜ਼ ਚੁੱਕਦਾ, ਜਿਹੜਾ ਇਹਨਾਂ ਨੂੰ ਨੰਗਾ ਕਰਨ ਦੀ ਕੋਸ਼ਿਸ਼ ਕਰਦਾ, ਉਹ ਤੇ ਪਰਚੇ ਦਿੱਤੇ ਜਾਂਦੇ, ਉਹਨੂੰ ਦਬਾਇਆ ਜਾਂਦਾ।
ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ, ਕੰਮ ਉਹ ਕਰੋ ਜਿਹਨਾਂ ਲੋਕਾਂ ਦੇ ਦਿਲ ਜਿੱਤੋ, ਲੋਕਾਂ ਦੇ ਦਿਲ 'ਚ ਵਸੋ। ਪੰਜਾਬੀ ਕੌਮ ਪਿਆਰ ਨਾਲ ਤਾਂ ਜਿੱਤੀ ਜਾ ਸਕਦੀ, ਜਿੰਨਾ ਦਬਾਉਂਗੇ ਉਨਾ ਤਕੜੇ ਹੋ ਕੇ ਅੱਗੇ ਨੂੰ ਪੈਣਗੇ। ਇਹਦਾ ਨਤੀਜਾ ਤੁਹਾਨੂੰ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਲੋਕ ਦੱਸਣਗੇ। ਉਦੋਂ ਲੋਕਾਂ ਨੇ ਵੋਟ ਪਾਉਣੀ ਹੈ, ਪੰਜਾਬ ਦੀ ਪੁਲਿਸ ਨੇ ਵੋਟ ਨਹੀਂ ਪਾਉਣੀ। ਕਿੰਨਾ ਤੁਹਾਨੂੰ ਪੰਜਾਬ ਦੇ ਲੋਕ ਪਿਆਰ ਕਰਦੇ, ਕਿੰਨਾ ਸਤਿਕਾਰ ਕਰਦੇ, ਤੁਹਾਨੂੰ ਇਹਦਾ ਰਿਜ਼ਲਟ ਆਉਂਦੇ ਮਹੀਨਿਆਂ 'ਚ ਪਤਾ ਲੱਗੂ।
ਇਹ ਸਨ ਪਰਮਿੰਦਰ ਸਿੰਘ ਬਰਾੜ, ਜਨਰਲ ਸੈਕਟਰੀ Punjab BJP, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੀ ਜਿਹੜੇ ਕਿ ਲੋਕ ਨੇ ਉਹ ਦਬਾਇਆ ਨਹੀਂ ਦੱਬਦੇ, ਉਹਨਾਂ ਨੂੰ ਪਿਆਰ ਨਾਲ ਹੀ ਜਿੱਤਿਆ ਜਾ ਸਕਦਾ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।